ਆ ਥੋੜਾ ਸੀਟ ਨੂੰ ਧੱਕਾ ਮਾਰਿਓ ਜੀ ਪਿੱਛੇ ਕਿਹੜੇ ਬੈਠੇ ਮੇਰੇ।
ਮਾਰਿਓ ਧੱਕਾ।
ਧੱਕਾ ਮਾਰੇ।
ਬਸ ਬਾਹਲੀ।
ਲਾਲੀ, ਗੁੱਡ ਮਾਰਨਿੰਗ ਓਏ।
Good morning.
ਫਿਰ ਵੀ ਪਿੱਛੇ ਆਪਦਾ ਮਾਰਨਾ।
Good morning.
ਮੈਂ ਸੋਚਦਾ ਹੁੰਦਾ, ਮੈਂ ਕਿਹਾ ਮੈਂ ਕਿਹਾ ਚੱਲ ਅੱਜ ਕੋਈ ਗੇੜਾ ਗੂੜਾ ਨਹੀਂ, ਟੌਰ ਨਾਲ ਉੱਠਾਂਗੇ।
ਗੋਡਾ ਮਾਰੋ ਲਾਲੀ ਦੇ।
ਹਾਂ
ਬਸ ਕੱਢ ਹੀ ਲੈਂਦੇ ਕੋਈ ਨਾ ਕੋਈ ਸਵੇਰੇ ਸਵੇਰੇ।
ਹਾਂ ਚੱਲੇ ਕਹਿੰਦੇ, ਜਿਸ ਦਿਨ ਦਾ ਇੰਤਜ਼ਾਰ ਸੀ, ਚਾਰ ਮਹੀਨੇ ਹੋ ਗਏ।
ਕੁੜੀਆਂ ਨਹੀਂ ਤਾਂ ਇੱਥੇ ਖਾਂਦੇ। ਕਾਫੀ ਟਾਈਮ ਹੋ ਗਿਆ, ਆਪਾਂ ਉਹਦੀ ਕਰੀ ਹੋਈ ਹੈ ਪਲੈਨਿੰਗ, ਜਦ ਆਪਾਂ ਤੀਆਂ ਦਾ ਕਰਿਆ ਸੀ।
ਹਾਂ, ਸਹੀ ਗੱਲ ਆ।
ਜਦ ਦੀ ਪਲੈਨਿੰਗ ਚੱਲ ਰਹੀ ਹੈ ਆਪਣੀ, ਫਿਰ ਆਪਾਂ ਬੀਬਾ ਕਰਕੇ ਰੋਕ ਗਈ ਵੀ ਇਹ ਵੀ ਜਾਊ ਨਾਲ।
ਦੇਖੋ ਹੁਣ ਕਿੱਥੇ ਜਾ ਕੇ ਗੱਡੀ ਰੁਕੂ।
ਇਹਦਾ ਜਾਣਾ ਹਜੇ ਵੀ
ਹੁਣ ਨੂੰ ਲੁਧਿਆਣਾ ਸਾਰਾ ਲੰਘ ਜਾਣਾ ਸੀ, ਤੂੰ ਲੇਟ ਕਰਾਤਾ।
ਇਹਨੇ ਹੁਣ ਵੀ ਲੰਘ ਹੀ ਗਏ, ਰਹਿ ਗਈ ਆ ਅੰਮ੍ਰਿਤਸਰ ਆ ਗਿਆ ਮੂਹਰੇ।
ਲਾਈਟਾਂ ਚ ਨੀਵੀਆਂ ਨੇ।
ਹਾਂ, ਮੇਨ ਗੇਟ ਆ ਗਿਆ ਬਸ।
ਪੰਜ ਵੱਜ ਗਏ, ਸਵਾ ਪੰਜ।
ਮੈਂ ਵੀ ਪਹਿਲਾਂ ਕੱਢਣ ਲੱਗੀ ਸੀ। ਮੇਰਾ ਦੇ ਲਾ ਦੇਖਾ ਕਰੀ ਚਮਕਦੀ ਆ, ਦੇਖਿਆ ਚਮਕਦੀ ਆ।
ਮਾਰਨਿੰਗ ਭਾਈ, ਅੱਜ ਮੈਂ ਵਲੌਗ ਵਧੀਆ ਸ਼ੁਰੂਆਤ ਕਰਦਾ ਰਹਿ ਗਈ, ਮੈਂ ਚੱਲ ਲੰਬਾ ਸਾਰਿਆਂ।
ਮੈਂ ਮੈਂ ਕਿਹਾ ਹੁਣ ਇੱਕੜੀ ਰਿਹਾ ਕਰਨਾ, ਮੈਂ ਕੀ ਕਹਿੰਦਾ ਰਹਿਆ ਕਰੋ, ਮੈਂ ਕੀ ਕਹਿਣਾ, ਝਾਵਾ ਮਾਰ ਲਿਆ ਕਰੋ। ਜਵਾਕਾਂ ਵਾਂਗੂ ਜਵਾਕਾਂ ਵਾਂਗੂ ਝਾਕਾ ਨਹੀਂ ਬੈਠੀ। ਤੈਨੂੰ ਵੀ ਲੱਗੀ ਭੁੱਖ?
ਬਿਸਕੁਟ ਖਾ ਲਓ, ਰਸ ਖਾ ਲਓ।
ਹਾਂ ਹੈ ਵਾ,
ਚਾਹ ਪੀ ਕੇ ਹਜੇ ਗੱਡੀ 'ਚ ਬੈਠੇ, ਲਾਲੀ ਕਹਿੰਦਾ ਫੇਰ ਭੁੱਖ ਲੱਗੀ ਆ, ਹੁਣ ਇਹ ਪਰੌਂਠੇ ਖਵਾਊ ਆਪਾਂ ਨੂੰ।
ਤੈਨੂੰ ਵੀ ਭੁੱਖ ਲੱਗੀ ਸੀ?
ਮੈਂ ਤੁਸੀਂ ਖਾਓ, ਤੁਸੀਂ ਲੈ ਕੇ ਆਏ ਮੈਨੂੰ, ਮੈਂ ਥੋੜੀ ਲੈ ਕੇ ਆਇਆ।
ਹਾਂ ਤੂੰ ਸਾਢੇ ਪੰਜ ਸੌ ਦੇ ਦਿੱਤਾ ਉਹਨਾਂ ਨੇ ਸਾਰਾ।
ਚਲੋ ਚੱਲੀਏ ਭਾਈ,
ਬਹੁਤ ਸਾਰੇ ਪਰਸ ਪਰਸ ਸਸਤੇ ਉੱਥੇ ਕਰੀਮਪੁਰੇ, ਬਹੁਤ ਸਸਤੇ ਪਰਸ ਹਨਾ ਉੱਥੇ।
ਉੱਥੇ ਇੱਕ ਹੈਗੀ ਆ ਕਰੀਮ
ਚੱਲ ਹੁਣ।
ਚੱਲਦੇ ਆ,
ਆ ਸਾਢੇ ਪੰਜ ਸੌ ਦਾ ਹੀ ਆਇਆ ਸੀ ਮੇਰਾ।
ਹਾਂ, ਇੰਨਾ ਕੁ ਸੀਗਾ।
ਚੱਲੀਏ, ਫੜ ਕੇ ਬਹਿ ਜਾਓ।
ਚਲੋ ਫੜ ਕੇ ਬਹਿ ਜਾ, ਜਹਾਜ਼ ਉੜਨ ਲੱਗਿਆ।
ਇਹ ਛੇਤੀ ਨਹੀਂ ਠੀਕ ਹੁੰਦਾ ਹੁੰਦਾ ਇਹ ਨਾ, ਸੁੱਜਾ ਜਾਂਦਾ ਟੰਗਨ ਅੰਦਰ।
ਚਲੋ
ਜੰਡਿਆਲਾ ਗੁਰੂ
ਜੀ ਆਇਆਂ। ਕਿੱਥੇ ਆ ਗਏ?
ਨਗਰ ਕੌਂਸਲਰ ਜੰਡਿਆਲਾ ਗੁਰੂ।
ਜੰਡਿਆਲਾ। ਰੋਡ ਕਿੰਨੀ ਸਾਫ਼ ਲੱਗਦੀ ਹੈ ਇਹਦੇ ਵਿੱਚ, ਵੈਸੇ ਹੈਗੀ ਵੀ ਸਾਫ਼ ਆ।
ਹਾਂ, ਦੁਬਈ ਵਾਲੀ ਸੜਕਾਂ ਸਾਫ ਹੀ ਹੁੰਦੀਆਂ।
ਨਾ ਢਵਾਈ ਵਾਲੀ ਢਵਾਈ ਚ ਗੱਡੀ ਉਹ ਕਰਤੀ, ਢਵਾਈ ਕਰਨੀ ਨੀ ਮੈਂ ਫਿਰ।
ਹੋਰ ਮੈਂ ਕਿਹੜਾ ਜਹਾਜ਼ ਚ ਐਵੇਂ ਇੰਨੇ ਘੰਟੇ ਬੈਠੋ।
ਸ਼ਰਨ ਨੂੰ ਸੁਸਤੀ ਪੈ ਗਈ।
ਗਾਇਸ ਵੀਰੇ,
ਗਾਇਸ ਵੀਰੇ, ਹੈਲੋ ਗਾਇਸ ਵੀਰੇ, ਇਹ ਸੁਸਤੀ ਪੈ ਗਈ, ਗਈ ਚੁੱਪ ਕਰਕੇ ਬੈਠੀ ਆ।
ਗਾਏ ਸੋਹਣੀ ਨਾ ਘਰੇ ਛੱਡਿਆ ਕੋਈ
ਹੋਰ ਗਾਇਸ ਵੀਰੇ ਗੱਲਾਂ ਨਹੀਂ ਕਰਦੇ ਹੈਗੇ। ਇੱਕ ਉਹ ਕਹਿੰਦੀ ਆ, ਮੇਰੀ ਖੰਡ, ਮੇਰੀ ਮਿਸ਼ਰੀ, ਤੂੰ ਮੇਰੇ ਨਾਲ ਹੋਲਦਾ ਨਹੀਂ, ਤੂੰ ਮੈਨੂੰ ਹਿਲਾਉਂਦਾ ਨਹੀਂ, ਬੁਲਾਉਂਦਾ ਨਹੀਂ, ਐ ਪਤਾ ਨੀ ਕੀ ਕੁਛ ਉਹ
ਗਾਏ ਸੋਹਣੀ ਘਰੇ ਰਹਿ ਗਏ।
ਪੰਪ ਪੰਪ ਤੋਂ ਤੇਲ ਪਵਾ ਕੇ ਫੇਰ ਗੱਲਾਂ ਕਰਦੇ ਆ ਤੁਹਾਡੇ ਨਾਲ।
ਹਾ ਹਾ ਹੀ ਬੋਲਦੀ ਆ। ਤੇਲ ਬੋਲ
ਕਿੱਥੇ ਚੱਲੇ?
ਨੱਚਦੇ ਹੀ ਹੈਗੇ।
ਗਾਇਸ ਵੀਰੇ ਗੇਟ ਆ ਗਿਆ
ਖੁੱਲੇ ਹੁਣ ਖੁੱਲੇ ਪਤਾ ਨਹੀਂ ਚਲਾ ਵਧੀਆ ਨਾ ਵਧੀਆ।
ਹੈ, ਗੇਟ ਆ ਗਿਆ।
ਮੈਂ ਹੀ ਦੱਸਿਆ ਮੈਂ ਹੀ ਦੱਸਿਆ ਵੀ ਸੁੱਤੇ ਪਏ ਸੀ, ਮਸਾਂ ਦਾ ਖਾ ਲਿਆ ਤੁਹਾਨੂੰ।
ਗਾਇਸ ਵੀਰੇ ਗੇਟ ਆ ਗਿਆ। ਮਸ਼ਾ ਤਾਂ ਠਾ ਲਿਆ ਤੁਹਾਨੂੰ, ਤੁਹਾਨੂੰ ਵੀ ਮਸ਼ਾ ਠਾ ਲਿਆ ਹਨਾ। ਨੀਂਦਾ ਕੱਢਣ ਆਏ ਆਪਾਂ।
ਨੜਾ ਖੜ ਕੇ ਬਣਾਓ ਟਾਵਰ ਨਾਲ, ਕੋਈ ਚੱਕਰ ਨਹੀਂ।
ਰੈੱਡ ਲਾਈਟ ਹੋ ਗਈ, ਰੈੱਡ ਲਾਈਟ ਪਹੁੰਚ ਗਈ।
ਲਾਇਆ ਭਜਾ ਕੇ ਤਾਂ ਆਇਆ ਆ। ਬੰਦਾ ਬਣ ਓਏ।
ਅੰਮ੍ਰਿਤਸਰ ਮੇ ਆਨੇ ਕਾ ਆਪਕਾ ਹਾਰਦਿਕ ਸਵਾਗਤ ਹੈ। ਆ ਕਿੰਨੇ ਰੱਖੇ ਹੋਏ ਨੇ ਨਾ ਹਨਾ। ਪਾਰਕਿੰਗ ਫੁੱਲ ਤੇ ਆਪਾਂ ਲੱਗਿਆ ਲਾਈਨ 'ਚ। ਕਿੰਨਾ ਟਾਈਮ ਹੋ ਗਿਆ ਆਪਾਂ ਨੂੰ? ਪੰਦਰਾਂ ਮਿੰਟ ਹੋ ਗਏ ਲਾਈਨ 'ਚ ਲੱਗਿਆ ਨੂੰ। ਸਾਰੀ ਸੰਗਤ ਤੁਰ ਕੇ ਹੋ ਲਈ। ਕੀ ਕਰਨਾ ਹੁਣ? ਆਉਂਦੀ ਆ ਇਧਰੋਂ ਕੋਈ ਗੱਡੀ? ਦੇਖ ਲਾ ਲਈ ਕੋਈ ਆਉਂਦੀ ਆ ਉਧਰੋਂ? ਇੱਕ ਅੱਧੀ ਜਿਹੜੀ ਨਿਕਲਦੀ ਆ ਉਨੀ ਉਹ ਬਾੜਦੇ ਨੇ ਬਸ। ਉਹ ਤਾਂ ਬਹੁਤ ਲੰਬੀ ਆ ਲਾਈਨ ਤਾਂ।
ਬਹੁਤ ਜ਼ਿਆਦਾ ਲੰਬੀ ਹੈ।
ਪੰਜ ਵਜੇ ਗਿਆ ਸੀ ਮੈਨੂੰ ਭਾਬੀ ਨੇ,
ਆਹੋ, ਤੇ ਇੰਨੀ ਗੱਲ ਨੂੰ ਪੰਜ ਗਿਆ
ਨੀਂਦ ਆਉਣ ਲੱਗ ਗਈ। ਹਾਂ, ਤੈਨੂੰ ਪੰਜ ਗਿਆ ਸੀ ਇਕੱਲੇ ਨੂੰ।
ਪੰਜ ਵਜੇ ਤੱਕ ਆ ਜੀ ਆਰਾਮ ਨਾਲ ਵੀ ਡਰਾਈਵਰ ਨੂੰ ਸਲੂਟ ਆ।
ਹੋਰ ਨਾ ਤੈਨੂੰ ਕਹਿ ਦੀ ਵੀ ਆਰਾਮ ਨਾਲ ਜੀ।
ਐਂ ਕਿਹਾ ਹੁਣ ਕੋਈ ਨਾ
ਉਹ
ਇਹਨੂੰ ਆਏ
ਤੂੰ ਆ।
ਥੋੜੀ ਥੋੜੀ ਜੀ ਮੈਂ ਵੀ ਹੋ ਗਿਆ, ਮੈਂ ਕਿਹਾ ਮੇਰੇ ਤੋਂ ਬਿਨਾਂ ਕਿਹੜਾ ਜਾਣਾ ਨਾ ਜਾਣਾ ਤਾਂ ਮੈਨੂੰ ਲੈ ਕੇ ਹੀ ਆ।
ਸੀ ਆ। ਮੈਂ ਵੀ ਆਹੀ ਗੱਲ ਕਹਿਣ ਲੱਗੀ ਸੀ ਵੀ ਮੇਰੇ ਤੋਂ ਬਿਨਾਂ ਕਿਹੜਾ ਚਲੇ ਜਾਣਗੀਆਂ।
ਮੈਂ ਕਿਹਾ ਕੋਈ ਨਹੀਂ, ਆਰਾਮ ਨਾਲ ਹੀ ਚੱਲਦੇ ਆ ਫਿਰ।
ਹਾਂ,
ਇਹ ਕੀ ਪਾਰਕਿੰਗ ਤਾਂ ਖਾਲੀ ਪਈ ਉਧਰੋਂ। ਅੱਛਾ,
ਹੁਣ ਜਾਂਦੀਆਂ ਨੇ। ਕਿੰਨਾ ਟਾਈਮ? ਅੱਧਾ ਘੰਟਾ ਤਾਂ ਹੋ ਗਿਆ ਪਾਰਕਿੰਗ 'ਚ ਲੱਗੇ ਨੂੰ ਆਪਾਂ ਲਾਈਨ 'ਚ ਨਾ।
ਅੱਠ ਵਜੇ ਦੇ ਲੱਗੇ ਹੋਏ ਆ।
ਹਮ ਮਸਾਂ ਜਗ੍ਹਾ ਮਿਲੀ ਆ ਪਾਰਕਿੰਗ। ਇੱਥੇ ਵੀ ਕੰਮ ਔਖਾ ਹੀ ਆ। ਚਲੋ ਵੀ ਚਲੋ।
ਸਾਹਿਬ ਦੀ ਤਾਂ ਬਣਾ ਸਕਦੇ ਆ।
ਹੂੰ ਕਿ ਸਾਰ ਨਾ ਜਾਣਾ
ਹੁਣ ਆਪਣੇ ਪੱਧਰੇ ਪਾਏ ਕਰਕੇ ਦੂਜਿਆਂ ਦੇ ਭਾਰੇ ਪਾਏ।
ਆਹ ਤੇ ਬੜੀ ਮੈਂ
ਹੋ ਰਿਹਾ ਫੋਟੋ ਸ਼ੂਟ ਮੈਮ।
ਢਾਈ ਵੱਜ ਗਏ।
ਕਹਿੰਦੀ ਕੋਈ ਪੁੱਤ ਤੂੰ ਕੁਛ ਖਾ ਖੂ ਲੈਂਦੀ।
ਲਓ ਜੀ, ਫਾਈਨਲੀ ਟਾਈਮ ਤਿੰਨ ਵੱਜ ਗਏ।
ਮੈਂ ਕਿਹਾ ਖਾਧਾ ਹੋਇਆ ਬਿਸਕੁਟ ਸਵੇਰ ਦਾ, ਹੁਣ ਤਾਂ ਸਿਰ ਦਾ ਪਟਾਕਾ ਪੈਣ ਹੋਇਆ ਪਿਆ।
ਨੌਂ ਵਜੇ ਦੇ ਅਸੀਂ ਲਾਈਨ 'ਚ ਲੱਗੇ ਹੋਏ, ਡੇਢ ਵਜੇ ਮੱਥਾ ਟੇਕ ਕੇ ਨਿਕਲੇ।
ਮਗਰ ਲਾਈਨ 'ਚ ਖੜੀ ਨੇ ਲੈ ਲਈ।
ਪੂਰੇ ਚਾਰ ਘੰਟੇ ਲੱਗ ਗਏ
ਆਂਦੀ ਦੁਨੀਆ ਦੀ ਜਾਣਾ
Keep right onto Court Road towards Sri Guru Ram Das Ji International Airport.
ਸਾਨੂੰ ਹੈ। ਚਾਰ ਘੰਟੇ ਸਾਨੂੰ ਲੱਗੇ ਲਾਈਨ ਦੇ ਵਿੱਚ।
ਲੋਕੇਸ਼ਨ ਬਹੁਤ ਲੋਕੇਸ਼ਨ ਦੇਖ ਲਓ,
ਥੱਕ ਗਈਆਂ ਭਾਈ ਸਾਰੀਆਂ ਹਨਾ।
ਲੋਕੇਸ਼ਨ ਦੇਖ ਲਓ।
ਉਹ ਸਿੱਧਾ ਹੀ ਜਾਣਾ। ਇੱਕ ਆਹ ਬੰਦਾ ਲੋਕੇਸ਼ਨਾਂ ਤੋਂ ਬਿਨਾਂ ਨਹੀਂ ਚੱਲਦਾ, ਇਹ ਕਿਤੇ ਗੇੜਾ ਲਾਉਣ ਜਾਵੇ, ਕੁਛ ਕਰੇ।
In two point seven kilometers, turn left.